ਇਹ ਧਰਮ ਦੀ ਧੁਜਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਕਾਇਮ ਕੀਤੀ। ਧੁਜਾ ਨਿਸ਼ਾਨ ਨੂੰ ਕਹਿੰਦੇ ਆ। ਸੱਚੇ ਪਾਤਸ਼ਾਹ ਜੀ ਮਹਾਰਾਜ, ਸਾਧ ਸੰਗਤ ਜੀ, ਕਰਤਾਰਪੁਰ ਸਾਹਿਬ ਮਹਾਰਾਜ ਜੀ ਨੇ ਇਹ ਪਵਿੱਤਰ ਸਥਾਨ ਵਸਾਇਆ। ਜਦੋਂ ਹਜੂਰ ਨੇ ਉਦਾਸੀ ਭੇਖ ਉਤਾਰ ਦਿੱਤਾ, ਫਿਰ ਮਹਾਰਾਜ ਨੇ ਕਿਰਤ ਕਰਨ ਦੀ ਜਾਚ ਦੱਸੀ ਤੇ ਹਜੂਰ ਨੇ ਆਪਣੇ ਕਰਤਾਰਪੁਰ ਸਾਹਿਬ ਅਸਥਾਨ ਦੇ ਉੱਤੇ ਚਿੱਟਾ ਨਿਸ਼ਾਨ ਕਾਇਮ ਕੀਤਾ। ਗੁਰੂ ਘਰ ਦਾ ਪਹਿਲਾ ਨਿਸ਼ਾਨ ਸਾਧ ਸੰਗਤ ਜੀ ਚਿੱਟੇ ਰੰਗ ਦਾ ਹੁੰਦਾ ਸੀਗਾ। ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਇਹ ਜਿਹੜਾ ਸੀ ਚਿੱਟੇ ਰੰਗ ਦਾ, ਸਫੇਦ ਰੰਗ ਦਾ ਸਤਿਗੁਰੂ ਜੀ ਨੇ ਨਿਸ਼ਾਨ ਕਾਇਮ ਕੀਤਾ ਤੇ ਹਜੂਰ ਨੇ ਲੰਗਰ ਦਾ ਸਾਧ ਸੰਗਤ ਜੀ ਪ੍ਰਵਾਹ ਕਰਤਾਰਪੁਰ ਸਾਹਿਬ ਚਲਾਇਆ। ਸੱਚੇ ਪਾਤਸ਼ਾਹ ਆਪ ਦੀਵਾਨ ਸਜਾਉਂਦੇ। ਇਹ ਧਰਮ ਦੀ ਧੁਜਾ ਸਿੱਖਿਆ ਦਿੰਦੀ ਸੀ ਕਿ ਭਾਈ ਜਿਹਨੂੰ ਕੋਈ ਸ਼ਰਨ ਨਹੀਂ ਦਿੰਦਾ, ਆਓ ਇੱਥੇ ਸ਼ਰਨ ਪ੍ਰਾਪਤ ਹੋਊਗੀ। ਜਿਹਨੂੰ ਕਿਤੋਂ ਭੋਜਨ ਨਹੀਂ ਮਿਲਦਾ, ਆਓ ਗੁਰੂ ਨਾਨਕ ਦੇ ਘਰ ਉਹਨੂੰ ਭੋਜਨ ਪ੍ਰਾਪਤ ਹੋਊਗਾ। ਅੱਜ ਕੱਲ੍ਹ ਦਾ ਸਮਾਂ ਹੋਰ ਏ, ਉਹਨਾਂ ਸਮਿਆਂ ਵਿੱਚ ਸਾਧ ਸੰਗਤ ਜੀ ਖਾਣ ਨੂੰ ਭੋਜਨ ਮਿਲ ਜੇ ਤੇ ਬੜੀ ਵੱਡੀ ਗੱਲ ਹੁੰਦੀ ਸੀ। ਸਤਿਗੁਰੂ ਜੀ ਦੀ ਬਖਸ਼ਿਸ਼ ਕੀਤੀ ਹੋਈ ਅੱਜ ਵੀ ਇਹ ਲੰਗਰ ਦੇ ਸਾਧ ਸੰਗਤ ਜੀ ਉਸੇ ਤਰ੍ਹਾਂ ਹੀ ਪ੍ਰਵਾਹ ਚੱਲ ਰਹੇ ਹੈ। ਫਿਰ ਜਦੋਂ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ ਰੂਪ ਹੋ ਕਰਕੇ ਆਪ ਨੇ ਉਹੀ ਧਰਮ ਦੀ ਧੁਜਾ ਖਡੂਰ ਸਾਹਿਬ ਲਹਿਰਾ ਦਿੱਤੀ ਤੇ ਉਹਦੇ ਵਿੱਚ ਹੋਰ ਵਾਧਾ ਕੀਤਾ, ਆਪ ਜੀ ਨੇ ਗੁਰਮੁਖੀ ਦਾ ਵਿਦਿਆਲਿਆ ਨਾਲ ਖੋਲ ਦਿੱਤਾ। ਜਿਹੜੇ ਸਾਧ ਸੰਗਤ ਜੀ ਪਸ਼ੂ ਬਿਰਤੀ ਵਾਲੇ ਸੀ, ਉਹਨਾਂ ਨੂੰ ਵੀ ਸਤਿਗੁਰੂ ਜੀ ਨੇ ਗਿਆਨ ਦਿੱਤਾ, ਬੋਧ ਦਿੱਤਾ ਅੱਖਰਾਂ ਦਾ। ਇਹ ਸੱਚੇ ਪਾਤਸ਼ਾਹ ਆਪ ਨੇ ਧਰਮ ਦੀ ਧੁਜਾ ਫਿਰ ਖਡੂਰ ਸਾਹਿਬ ਵਿਖੇ ਫੈਲਾਈ। ਫਿਰ ਸਾਧ ਸੰਗਤ ਜੀ ਜਦੋਂ ਤੀਸਰਾ ਸਰੂਪ ਮਹਾਰਾਜ ਜੀ ਨੇ ਧਾਰਨ ਕੀਤਾ ਨਾ, ਫਿਰ ਸਾਰੇ ਭਾਰਤ ਭਾਰਤ ਵਰਸ਼ ਦੇ ਅੰਦਰ ਮਹਾਰਾਜ ਨੇ ਧਰਮ ਦੀ ਧੁਜਾ ਫਹਿਰਾ ਦਿੱਤੀ। ਬਾਈ ਮੰਜੀਆਂ ਦੇ ਕੇ ਬਹੱਤਰ ਪੀੜ੍ਹੇ ਥਾਪ ਕੇ ਸੱਚੇ ਪਾਤਸ਼ਾਹ ਨੇ ਧਰਮ ਦੀ ਧੁਜਾ ਨੂੰ ਫੈਲਾਉਣਾ ਕੀਤਾ। ਇਹ ਭੱਟਾਂ ਨੇ ਕਿਹਾ ਧੁਜਾ ਸੇਤ ਬੈਕੁੰਠ ਬੀਣਾ। ਮਹਾਰਾਜ ਗੁਰੂ ਅਮਰਦਾਸ ਸਾਹਿਬ ਜੀ ਆਪ ਜੀ ਦੇ ਜਿਹੜੇ ਗੋਇੰਦਵਾਲ ਸਾਹਿਬ ਉੱਤੇ ਇਮਾਰਤ ਦੇ ਲੰਗਰ ਦੀ ਇਮਾਰਤ ਸੁੰਦਰ, ਉਹਦੇ ਉੱਤੇ ਮਹਾਰਾਜ ਜਿਹੜਾ ਨਿਸ਼ਾਨ ਝੂਲ ਰਿਹਾ ਨਾ ਚਿੱਟੇ ਰੰਗ ਦਾ, ਇਹ ਬੈਕੁੰਠ ਦੀ ਬੀਣਾ ਹੀ ਵੱਜ ਰਹੀ ਹੈ। ਇਹ ਸੱਚਖੰਡ ਦਾ ਨਾਦ ਹੀ ਪੂਰਿਆ ਜਾ ਰਿਹਾ ਸੱਚੇ ਪਾਤਸ਼ਾਹ ਜੀ। ਐਸੀ ਧਰਮ ਦੀ ਧੁਜਾ ਸੱਚੇ ਪਾਤਸ਼ਾਹ ਜੀ ਮਹਾਰਾਜ ਕਾਇਮ ਕੀਤੀ। ਸਾਧ ਸੰਗਤ ਜੀ ਉਹੋ ਹੀ ਧਰਮ ਦੀ ਧੁਜਾ ਨੂੰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਫਿਰ ਸਾਧ ਸੰਗਤ ਜੀ ਝੁਲਾਇਆ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਬੇਅੰਤ ਸਿੱਖਾਂ ਦੇ ਉੱਤੇ ਬਖਸ਼ਿਸ਼ਾਂ ਕੀਤੀਆਂ। ਹਜ਼ੂਰ ਨੇ ਇਸ ਸ੍ਰਿਸ਼ਟੀ ਦੇ ਤਾਈਂ ਨਿਰਵੈਰਤਾ ਦੀ ਦਾਤ ਦਿੱਤੀ, ਨਿਰਭੈਤਾ ਦੀ ਦਾਤ ਦਿੱਤੀ। ਮਹਾਨ ਕਮਾਈ ਵਾਲੇ ਗੁਰਸਿੱਖ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਪੈਦਾ ਕੀਤੇ। ਫਿਰ ਹਜ਼ੂਰ ਨੇ ਇਸ ਕਾਇਨਾਤ ਦੇ ਅੰਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਇਹੋ ਜਿਹੇ ਸੋਨੇ ਦਾ ਟੱਪ ਸਤਿਗੁਰੂ ਗੁਰੂ ਰਾਮਦਾਸ ਸਾਹਿਬ ਦੀ ਆਗਿਆ ਨਾਲ ਲਾਇਆ ਕਿ ਉਹ ਧਰਮ ਧੁਜਾ ਫਹਿਰੰਤ ਸਦਾ, ਉਹ ਧਰਮ ਦੀ ਧੁਜਾ ਸਦਾ ਹੀ ਸਾਧ ਸੰਗਤ ਜੀ ਲਹਿਰਾ ਰਹੀ ਹੈ।
ਭਾਵੇਂ ਕਿ ਉਸ ਧਰਮ ਦੀ ਧੁਜਾ ਨੂੰ ਸਾਧ ਸੰਗਤ ਜੀ ਸੁੱਟਣ ਵਾਸਤੇ ਦੁਨਿਆਵੀ ਤਖਤਾਂ ਨੇ ਹਮਲੇ ਕੀਤੇ ਹੈ, ਪਰ ਅੱਜ ਵੀ ਉਹ ਧਰਮ ਦੀ ਧੁਜਾ ਰਾਤ ਦਿਨ ਨਹੀਂ ਫਹਿਰੰਤ ਸਦਾ ਸਦਾ ਹੀ ਸਾਧ ਸੰਗਤ ਜੀ ਝੂਲ ਰਹੀ ਹੈ। ਉੱਡਦਾ ਹੋਇਆ ਗੁਰੂ ਰਾਮਦਾਸ ਸਾਹਿਬ ਜੀ ਦੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਉੱਤੇ ਨਿਸ਼ਾਨ ਸਾਹਿਬ ਦਾ ਫਰਲਾ, ਉਹ ਸਾਧ ਸੰਗਤ ਜੀ ਅੱਜ ਵੀ ਪ੍ਰਤੀਕ ਹੈ ਗੁਰੂ ਨਾਨਕ ਸਾਹਿਬ ਦੀ ਸਿੱਖੀ ਦਾ। ਸੱਚੇ ਪਾਤਸ਼ਾਹ ਇਹ ਧਰਮ ਦੀ ਧੁਜਾ ਆਪ ਨੇ ਫਹਿਰਾਈ ਹੈ, ਜਿਹੜੀ ਨਿਰੰਤਰ ਇੱਕ ਰਸ ਫਹਿਰਾ ਰਹੀ ਹੈ, ਝੂਲ ਰਹੀ ਹੈ, ਨਿਮਾਣਿਆਂ ਨਿਤਾਣਿਆਂ ਤੇ ਗਰੀਬਾਂ ਨੂੰ ਆਪਣੀ ਸ਼ਰਨ ਵਿੱਚ ਬੁਲਾ ਰਹੀ ਹੈ। ਕੋਈ ਆਵੇ ਭਾਵੇਂ ਰਾਫਜ਼ੀ ਇਮਾਮ ਸਾਫੀ, ਕਿਸੇ ਪ੍ਰਕਾਰ ਦਾ ਸਾਧ ਸੰਗਤ ਜੀ ਹਿੰਦੂ ਹੋਵੇ, ਮੁਸਲਮਾਨ ਹੋਵੇ, ਚਾਰ ਵਰਨਾਂ ਵਿੱਚੋਂ ਕੋਈ ਹੋਵੇ, ਇਹ ਧਰਮ ਧੁਜਾ ਫਹਿਰੰਤ ਸਦਾ। ਇਹ ਮਹਾਰਾਜ ਆਪਦੇ ਧਰਮ ਦੀ ਧੁਜਾ ਸਭ ਨੂੰ ਹੀ ਸ਼ਰਨ ਦੇ ਰਹੀ ਹੈ। ਫਿਰ ਸਾਧ ਸੰਗਤ ਜੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਰਚਨਾ ਕਰਕੇ ਇਸ ਧਰਮ ਧੁਜਾ ਨੂੰ ਹੋਰ ਪ੍ਰਚੰਡ ਕੀਤਾ। ਹਜ਼ੂਰ ਨੇ ਤੱਤੀ ਤਵੀ ਤੇ ਬੈਠ ਕਰਕੇ ਇਸ ਧਰਮ ਧੁਜਾ ਨੂੰ ਝੁਲਾਇਆ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਜਦੋਂ ਛੇਵਾਂ ਰੂਪ ਧਾਰਨ ਕੀਤਾ ਨਾ, ਫਿਰ ਸਾਧ ਸੰਗਤ ਜੀ ਇਸ ਧਰਮ ਦੀ ਧੁਜਾ ਦਾ ਮਹਾਰਾਜ ਨੇ ਜਦੋਂ ਜ਼ਾਲਮ ਨੂੰ ਸ਼ਾਂਤੀ ਦੀ ਸਮਝ ਨਹੀਂ ਨਾ ਆਈ, ਫਿਰ ਹਜ਼ੂਰ ਨੇ ਚਿੱਟੇ ਨਿਸ਼ਾਨ ਤੋਂ ਕੇਸਰੀ ਨਿਸ਼ਾਨ ਕਾਇਮ ਕੀਤਾ। ਜਦੋਂ ਵਿਵਾਹ ਦਾ ਸਮਾਂ ਹੁੰਦਾ ਨਾ, ਉਦੋਂ ਕੇਸਰੀ ਪੱਗ ਬੰਨ੍ਹਦੇ ਆ ਪੰਜਾਬ ਵਿੱਚ। ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ ਉਹ ਸੂਹੇ ਰੰਗ ਦੀ ਲਾਲ ਬੰਨ੍ਹ ਲੈਂਦੇ। ਇਹ ਕੇਸਰੀ ਰੰਗ ਖੁਸ਼ੀ ਦਾ ਰੰਗ ਹੁੰਦਾ, ਇਹ ਸ਼ਹਾਦਤ ਦਾ ਰੰਗ ਹੁੰਦਾ। ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਫਿਰ ਸਿੱਖਾਂ ਨੂੰ ਸ਼ਹਾਦਤ ਦਾ ਚਾਅ ਬਖਸ਼ਿਸ਼ ਕੀਤਾ। ਇਹ ਜਿਹੜਾ ਨਿਸ਼ਾਨ ਕਾਇਮ ਕੀਤਾ ਸੀ ਨਾ ਚਿੱਟੇ ਰੰਗ ਦਾ, ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਜਦੋਂ ਛੇਵਾਂ ਰੂਪ ਧਾਰਿਆ, ਇਸ ਨਿਸ਼ਾਨ ਦਾ ਸਤਿਗੁਰੂ ਨੇ ਰੰਗ ਕੇਸਰੀ ਕੀਤਾ। ਫਿਰ ਅਕਾਲ ਤਖਤ ਸਤਿਗੁਰੂ ਜੀ ਨੇ ਰਚਿਆ ਤੇ ਉਸ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਸਤਿਗੁਰੂ ਨੇ ਇੱਕ ਨਹੀਂ ਫਿਰ ਦੋ ਨਿਸ਼ਾਨ ਕਾਇਮ ਕੀਤੇ, ਇੱਕ ਮੀਰੀ ਦਾ, ਇੱਕ ਪੀਰੀ ਦਾ। ਇੱਕ ਭਗਤੀ ਦੀ ਧੁਜਾ ਫਹਿਰਾਈ, ਇੱਕ ਸ਼ਕਤੀ ਦੀ ਧੁਜਾ ਫਹਿਰਾਈ ਕਿ ਗੁਰੂ ਨਾਨਕ ਸਾਹਿਬ ਦੇ ਘਰ ਤੁਸੀਂ ਕੇਵਲ ਇਹ ਨਾ ਜਾਣਿਓ ਕਿ ਇੱਥੇ ਭਗਤੀ ਹੈ, ਮਾਲਾ ਪਕੜ ਕੇ ਨਾਮ ਜਪਦੇ ਹੈ। ਨਹੀਂ, ਜੇ ਮਾਲਾ ਦੀ ਰੱਖਿਆ ਕਰਨੀ ਹੈ, ਭਗਤ ਦੀ ਭਗਤੀ ਦੀ ਰੱਖਿਆ ਕਰਨੀ ਹੈ, ਤੇ ਇਸ ਘਰ ਵਿੱਚ ਸ਼ਕਤੀ ਵੀ ਹੈ। ਮਹਾਰਾਜ ਨੇ ਤਿਸ ਸਮੇਂ ਮੀਰੀ ਪੀਰੀ ਦਾ ਪ੍ਰਤੀਕ ਦੋ ਧੁਜਾਂ ਫਹਿਰਾ ਦਿੱਤੀਆਂ। ਕਈ ਵਿਦਵਾਨ ਇਸ ਗੱਲ ਤੋਂ ਭੁਲੇਖਾ ਖਾਂਦੇ ਐ ਕਿ ਮਹਾਰਾਜਾ ਸ਼ੇਰ ਸਿੰਘ ਦੇ ਵਕਤ ਇਹ ਦੋ ਨਿਸ਼ਾਨ ਝੁਲਾਏ ਗਏ ਐ। ਸਾਧ ਸੰਗਤ ਜੀ, ਉਸ ਵਕਤ ਇਹਨਾਂ ਨਿਸ਼ਾਨ ਸਾਹਿਬਾਂ ਦੀ ਸੇਵਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਹਿਬ ਦੇ ਪੁੱਤਰ ਮਹਾਰਾਜਾ ਸ਼ੇਰ ਸਿੰਘ ਨੇ ਕਰਵਾਈ ਸੀ, ਪਰ ਇਹਨਾਂ ਨਿਸ਼ਾਨਾਂ ਨੂੰ ਕਾਇਮ ਧਰਮਵੀਰ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਆਪ ਕੀਤਾ।
ਅੱਜ ਵੀ ਉਹ ਦੋ ਮੀਰੀ ਪੀਰੀ ਦੇ ਝੂਲਦੇ ਨਿਸ਼ਾਨ ਜਿਹੜੇ ਆ ਨਾ, ਉਹ ਸਿੱਖੀ ਦਾ ਅਟਲ ਪ੍ਰਤੀਕ ਹਨ। ਫਿਰ ਜਦੋਂ ਮਹਾਰਾਜ ਸਤਵਾਂ ਰੂਪ ਧਾਰਿਆ, ਕੀਰਤਪੁਰ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਨਗਰ ਦੇ ਅੰਦਰ ਸਾਧ ਸੰਗਤ ਜੀ ਇਹ ਧਰਮ ਦੀ ਧੁਜਾ ਨੂੰ ਫਹਿਰਾਇਆ ਸੱਚੇ ਪਾਤਸ਼ਾਹ ਨੇ। ਜਦੋਂ ਅੱਠਵਾਂ ਸਰੂਪ ਧਾਰਨ ਕੀਤਾ ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਵੇਂ ਚੜ੍ਹਦਾ ਸੂਰਜ ਹਨੇਰਾ ਚੱਕ ਦਿੰਦਾ, ਐਵੇਂ ਸਿੱਖਾਂ ਦੇ ਅੰਦਰੋਂ ਅਗਿਆਨਤਾ ਦਾ ਹਨੇਰਾ ਚੱਕ ਦਿੱਤਾ। ਛੋਟੀ ਉਮਰ ਸੀ, ਦਿੱਲੀ ਝੁਕਾ ਦਿੱਤੀ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਐਸੀ ਧਰਮ ਦੀ ਧੁਜਾ ਨੂੰ ਉੱਚਿਆਂ ਕੀਤਾ। ਫਿਰ ਜਦੋਂ ਨੌਵਾਂ ਸਰੂਪ ਧਾਰਨ ਕੀਤਾ, ਤਿਲਕ ਤੇ ਜੰਜੂ ਦੀ ਰੱਖਿਆ ਵਾਸਤੇ ਸੱਚੇ ਪਾਤਸ਼ਾਹ ਨੇ ਆਪਣੇ ਸੀਸ ਦਾ ਬਲੀਦਾਨ ਦੇ ਕਰਕੇ ਇਸ ਧਰਮ ਦੀ ਧੁਜਾ ਨੂੰ ਸਦਾ ਸਦਾ ਲਈ ਅਮਰ ਕਰ ਦਿੱਤਾ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਮਹਾਰਾਜ ਜਦੋਂ ਦਸਵਾਂ ਰੂਪ ਧਾਰਿਆ, ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਆਪਣੇ ਸਾਰੇ ਪਰਿਵਾਰ ਦਾ ਬਲੀਦਾਨ ਦੇ ਕਰਕੇ ਇਸ ਧਰਮ ਦੀ ਧੁਜਾ ਨੂੰ ਸਾਰੀ ਕਾਇਨਾਤ ਵਿੱਚ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਫੈਲਾ ਦਿੱਤਾ। ਤਾਈਓ ਭਾਈ ਗੁਰਦਾਸ ਜੀ ਨੇ ਕਿਹਾ ਕਿ ਵਹਿ ਉਪਜਿਓ ਚੇਲਾ ਮਰਦ ਕਾ ਮਰਦਾਨ ਸਦਾਏ, ਜਿਨ ਸਭ ਪ੍ਰਿਥਵੀ ਕੋ ਜੀਤ ਕਰ ਨਿਸ਼ਾਨ ਝੁਲਾਏ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਇਸ ਧਰਮ ਦੀ ਧੁਜਾ ਨੂੰ ਸਾਧ ਸੰਗਤ ਜੀ ਆਪਣਾ ਪਰਿਵਾਰ ਵਾਰ ਕਰਕੇ ਸਤਿਗੁਰੂ ਜੀ ਨੇ ਸਦਾ ਸਦਾ ਲਈ ਪ੍ਰਚੰਡ ਕੀਤਾ। ਫੁਨ ਧਰਮ ਧੁਜਾ ਫਹਿਰੰਤ ਸਦਾ। ਇਹ ਮਥੁਰਾ ਭੱਟ ਜੀ ਕਹਿੰਦੇ ਸੱਚੇ ਪਾਤਸ਼ਾਹ ਇਹ ਧਰਮ ਦੀ ਧੁਜਾ ਵੈ। ਸਾਧ ਸੰਗਤ ਜੀ, ਸਿੱਖਾਂ ਵਿੱਚ ਇਹੋ ਜਿਹੇ ਨਖਿੱਧ ਹੋ ਗਏ ਪੈਦਾ ਜਿਹੜੇ ਕਹਿੰਦੇ ਨਿਸ਼ਾਨ ਸਾਹਿਬ ਨੂੰ ਮੱਥਾ ਕਿਉਂ ਟੇਕਦੇ ਹੋ। ਵੇਖ ਲਓ, ਭੱਟ ਕਹਿ ਰਹੇ ਆ, ਗੁਰਬਾਣੀ ਗਵਾਹ ਦੇ ਗਵਾਹੀ ਦੇ ਰਹੀ ਹੈ, ਸੱਚੇ ਪਾਤਸ਼ਾਹ ਜੀ ਦਾ ਨਿਸ਼ਾਨ ਇਹ ਧਰਮ ਦੀ ਧੁਜਾ ਹੈ। ਤੇ ਜਿਹੜਾ ਧਰਮ ਦੀ ਧੁਜਾ ਨੂੰ ਨਹੀਂ ਮੱਥਾ ਟੇਕਣਾ ਤੇ ਫਿਰ ਜਾ ਕੇ ਨਾਸਤਿਕਾਂ ਨੂੰ ਮੱਥੇ ਟੇਕਣੇ ਜੇ, ਫਿਰ ਮੂਰਤੀਆਂ ਨੂੰ ਮੱਥੇ ਟੇਕਣੇ ਸਿੱਖਾਂ ਨੇ। ਸਿੱਖ ਸਦਾ ਹੀ ਮੱਥਾ ਟੇਕਦੇ ਕਿੱਥੇ? ਜਿੱਥੇ ਧਰਮ ਦੀ ਧੁਜਾ ਫਹਿਰਾ ਰਹੀ ਹੈ। ਧਰਮ ਦੀ ਧੁਜਾ ਨੂੰ ਮੱਥਾ ਟੇਕਣਾ। ਉਹ ਕੀ ਵੇਖਦੇ ਆ, ਐਸੇ ਅਗਿਆਨੀ ਪੁਰਖ ਹੈ, ਬਾਣਾ ਸਿੱਖੀ ਵਾਲਾ ਪਾਇਆ ਹੈ, ਕਹਿੰਦੇ ਉਹ ਨਿਸ਼ਾਨ ਸਾਹਿਬ ਤੇ ਸੰਖਮਰਮਰ ਪੱਥਰ ਲੱਗਾ, ਤੁਸੀਂ ਪੱਥਰ ਨੂੰ ਮੱਥਾ ਟੇਕਦੇ ਹੋ। ਉੱਤੇ ਕੇਸਰੀ ਨਿਸ਼ਾਨ ਸਾਹਿਬ ਨਹੀਂ ਦਿਸਦਾ, ਰੰਗ ਨਹੀਂ ਦਿਸਦਾ। ਨਿਸ਼ਾਨ ਸਾਹਿਬ ਜੋ ਸਤਿਗੁਰੂ ਜੀ ਨੇ ਕਾਇਮ ਕੀਤਾ ਉਹ ਸ਼ਸਤਰ ਦੇ ਰੂਪ ਵਿੱਚ ਉਹ ਨਹੀਂ ਦਿਖਾਈ ਦਿੰਦਾ। ਫਿਰ ਧਰਮ ਦੀ ਜਿਹੜੀ ਸਾਧ ਸੰਗਤ ਜੀ ਪ੍ਰਕਿਰਿਆ ਨੂੰ ਪ੍ਰਗਟ ਕਰ ਰਿਹਾ ਇਸ ਨਿਸ਼ਾਨ, ਜਿਹਨੂੰ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਕੁਰਬਾਨੀਆਂ ਦੇ ਕੇ ਤੇ ਹਜ਼ਾਰਹਾ ਖਾਲਸੇ ਨੇ, ਸਿੱਖਾਂ ਨੇ ਆਪਣੀਆਂ ਕੁਰਬਾਨੀਆਂ ਦੇ ਕਰਕੇ ਕਾਇਮ ਰੱਖਿਆ, ਉਸ ਨਿਸ਼ਾਨ ਨੂੰ ਸਾਧ ਸੰਗਤ ਜੀ ਸਦ ਸਦ ਸਿੱਧਾ ਕਰਨਾ ਚਾਹੀਏ। ਜਿਸ ਨਿਸ਼ਾਨ ਨੂੰ ਕਾਇਮ ਰੱਖਣ ਵਾਸਤੇ ਜਦੋਂ ਯੁੱਧ ਦੇ ਅੰਦਰ ਆਕਰਮਣ ਹੁੰਦਾ ਦੁਸ਼ਮਣ ਦਾ, ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਜਿਹੜੇ ਜਰਨੈਲ ਯੋਧੇ ਸਿੰਘ ਹੁੰਦੇ ਸੀ ਸ਼ਹੀਦ ਹੋ ਜਾਂਦੇ ਸੀ, ਪਰ ਨਿਸ਼ਾਨ ਸਾਹਿਬ ਨਹੀਂ ਸੀ ਥੱਲੇ ਆਉਣ ਦਿੰਦੇ। ਇਹ ਸੱਚੇ ਪਾਤਸ਼ਾਹ ਜੀ ਧਰਮ ਦੀ ਧੁਜਾ ਹੈ। ਨਿਸ਼ਾਨ ਸਾਧ ਸੰਗਤ ਜੀ ਕੌਮਾਂ ਦੀ ਪਹਿਚਾਨ ਹੁੰਦੀ ਹੈ। ਇਸ ਧਰਮ ਦੀ ਧੁਜਾ ਨੂੰ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਕਾਇਮ ਕੀਤਾ ਹੈ। ਮਥੁਰਾ ਭੱਟ ਜੀ ਕਹਿੰਦੇ ਨੇ, ਫੁਨ ਧਰਮ ਧੁਜਾ ਫਹਿਰੰਤ ਸਦਾ। ਇਹ ਸਦਾ ਹੀ ਰਾਤ ਦਿਨ ਧਰਮ ਦੀ ਧੁਜਾ ਜਿਹੜੀ ਹੈ ਸੱਚੇ ਪਾਤਸ਼ਾਹ ਜੀ ਆਪ ਜੀ ਦੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅਸਥਾਨ ਤੇ ਇਹ ਮਹਾਰਾਜ ਸਦਾ ਹੀ ਝੂਲ ਰਹੀ ਹੈ।